ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਦੇ ਘਰੇ ਖੁਸ਼ੀਆਂ ਖੇੜੇ, ਤੰਦਰੁਸਤੀਆਂ, ਏਕਤਾ ਥਵਾਕ ਨਾਮ ਦਾ ਦਾਨ ਬਖਸ਼ੇ ਜੀ। ਤੇ ਆਪਾਂ ਆ ਗਏ ਆ ਜੀ ਆਪਣੇ ਕੰਮ ਧੰਦਿਆਂ ਵੱਲ। ਸੁਬਾਹ ਸੁਬਾਹ ਦਾ ਟਾਈਮ ਆ ਜੀ, ਪੌਣੇ ਛੇ ਹੋਏ ਆ। ਆਪਾਂ ਪੱਠੇ ਡੱਕੇ ਪਾਤੇ ਆ ਪਸ਼ੂਆਂ ਨੂੰ ਤੇ ਹੁਣ ਆਪਾਂ ਲੱਗੇ ਆ ਧਾਰਾਂ ਚੋਣ। ਮੈਂ ਕਿਹਾ ਚੱਲ ਕਾਫੀ ਦਿਨ ਹੋ ਗਏ ਬਲੌਗ ਨਹੀਂ ਸਟਾਰਟ ਕੀਤਾ, ਤੁਹਾਡੇ ਨਾਲ ਬਲੌਗ ਸਟਾਰਟ ਕਰ ਲਈਏ। ਤੇ ਇੱਧਰ ਆਪਣਾ ਭਾਂਡਾ ਠੀਕਰ ਰੱਖਿਆ, ਗੋਹਾ ਆਪਾਂ ਇਕੱਠਾ ਕਰਤਾ, ਉਹਨਾਂ ਨੂੰ ਥੋੜ੍ਹਾ ਜਿਹਾ ਦਾਣਾ ਰੱਖੀਦਾ ਸੁਲਤਾਨ ਸਿੰਘ ਤੇ ਦਾਰੇ ਨੂੰ। ਤੇ ਇਹਨਾਂ ਨੂੰ ਵੀ ਤਾਂ ਗਾ ਛੇਤੀ ਵੀ ਸਾਨੂੰ ਦੁੱਧ ਮਿਲੇ, ਤਾਂ ਕਰਕੇ। ਤੇ ਜੀ ਧਾਰਾਂ ਚੋਣ ਲੱਗੇ ਸੀ, ਧਾਰਾਂ ਕੱਢਣ ਆਏ ਸੀ ਇੱਧਰ। ਕਿਵੇਂ ਉਹ ਸੁਲਤਾਨ ਸਿੰਘ, ਗੁੱਡ ਮਾਰਨਿੰਗ ਕਰਦੇ ਪੁੱਤ ਓਏ। ਸੁਲਤਾਨ ਸਿਆਣਾ ਸੁਲਤਾਨ, ਉਹਨੂੰ ਹਜੇ ਘੱਟ ਸਮਝ ਲੱਗਦੀ ਹੈ ਦਾਰੇ ਨੂੰ। ਦਾਰੇ ਕਿਵੇਂ ਉਹ ਦਾਰਿਆ ਆ ਮੋਹ ਕਰਦਾ ਵਾ, ਉਹਨੂੰ ਘੱਟ ਸਮਝ ਲੱਗਦੀ ਹੈ ਜੇ ਦਾਰੇ ਨੂੰ, ਨਿੱਕਾ ਵਿਚਾਰਾ ਹਜੇ। ਠੀਕ ਹੈ ਜੀ। ਤੇ ਇੱਧਰ ਆਪਾਂ ਚਾਰੇ ਮੱਝਾਂ ਆਪਾਂ ਇਹਨਾਂ ਦੀਆਂ ਧਾਰਾਂ ਚੋਵਾਂਗੇ। ਤੇ ਹੁਣ ਇਸ ਮੱਝ ਦੀ ਧਾਰ ਚੁਲ ਗਈ, ਸਾਈਡ ਤੇ ਆ। ਇੱਕ ਇੱਕ ਕਿੱਲੇ ਦਾ ਸੰਨ ਛੱਡ ਛੱਡ ਕੇ ਆਪਾਂ ਐਂ ਕਰ ਕਰਕੇ ਇੱਧਰ ਨੂੰ ਧਾਰਾਂ ਕੱਢ ਲਾਂਗੇ ਜੀ, ਕਿਉਂਕਿ ਇੱਕ ਦੂਜੀ ਦਾ ਦਾਣਾ ਖਾਂਦੀਆਂ। ਮੁੜ ਕੇ ਮੇਰੇ ਪਸ਼ੂ ਦਾਣੇ ਤੇ ਲਾਏ ਹੁੰਦੇ ਆ। ਸੱਜਰ ਮੈਂ ਝੋਟੀ ਉਹ ਵੀ ਆ, ਉਹ ਵੀ ਮੈਂ ਦਾਣੇ ਪਾ ਕੇ ਚੋਨੀ ਆ, ਪਾੜਾ ਪਾ ਕੇ ਚੋਨੀ ਆ, ਵੰਡ ਪਾ ਕੇ ਚੋਨੀ। ਤੁਸੀਂ ਕੀ ਕਹੋਗੇ? ਕਿਉਂਕਿ ਜੀ ਵੈਸੇ ਵੀ ਮੇਰੀ ਆਦਤ ਮੈਂ ਪਹਾੜੇ ਤੇ ਪਸ਼ੂ ਪਾ ਲੈਂਦੀ, ਪਰ ਕਈ ਵਾਰ ਕੋਈ ਬੱਚੇ ਦਾ ਨੁਕਸਾਨ ਹੋ ਜੇ ਫਿਰ ਪਸ਼ੂ ਤੰਗ ਨਹੀਂ ਕਰਦਾ ਗਾ। ਪਹਾੜੇ ਤੇ ਲੱਗਾ ਹੋਇਆ ਹੁਣ ਤਾਂ ਵਿਚਾਰੇ ਤੰਦਰੁਸਤ ਆ, ਹਜੇ ਠੀਕ ਠਾਕ ਹੈ। ਤੇ ਕੱਲ੍ਹ ਮੈਂ ਉਹਨੂੰ ਸੁਲਤਾਨ ਨੂੰ ਪਹਿਲਾਂ ਛੱਡਤਾ, ਆਪ ਪਹਾੜਾ ਲੈਣ ਚਲੀ ਗਈ। ਝੋਟੀ ਨੇ ਉਹਨੂੰ ਥੱਲੇ ਨਹੀਂ ਝੱਲਿਆ, ਪਹਾੜੇ ਤੇ ਹੀ ਗਿੱਝ ਗਈ ਆ। ਵੀ ਮੂਹਰੇ ਬਾਹ ਕੇ ਨਹੀਂ ਪਾੜਾ ਪਾਉਂਦੇ, ਯਾਨੀ ਕਿ ਮੈਂ ਕੇਰਾਂ ਪਾ ਲੈਂਦੀ ਜਿੰਨਾ ਪਾਣੇ ਦਾਣਾ ਇਹਨਾਂ ਨੂੰ ਪਾਉਣਾ, ਦੋ ਕਿੱਲੋ ਤਿੰਨ ਕਿੱਲੋ ਜਿੰਨਾ ਪਾਉਣਾ ਮੈਂ ਓਨਾ ਪਾ ਲੈਂਦੀ ਹਾਂ ਤੇ ਥੱਲੇ ਬਹਿ ਜਾਂਦੀ ਧਾਰ ਚੋਣ। ਤੇ ਉਵੇਂ ਨਹੀਂ ਮੂਹਰੇ ਬਹਿ ਕੇ ਨਹੀਂ ਪਾਇਆ ਕਦੇ ਕਿਸੇ ਨੇ, ਮੈਂ ਇਕੱਲੀ ਚੋਨੀ ਧਾਰਾਂ ਦਾ ਵੈਸੇ, ਤਾਂ ਕਰਕੇ ਵੀ। ਇੱਧਰ ਆਪਣਾ ਦੂਜੀ ਮੱਝ ਦਾ ਦਾਣਾ ਰੱਖਿਆ ਲਿਆ ਕੇ ਤੇ ਇਹਨੂੰ ਆਪਣੀ ਲੇਟੀ ਸਟਾਰਟ ਕੀਤੀ ਹੈ। ਠੀਕ ਹੈ ਜੀ। ਤੇ ਹਜੇ ਹਨੇਰਾ, ਅੱਜ ਧੁੰਦ ਨਹੀਂ ਸੀਗੀ, ਰਾਤ ਤਾਂ ਪੈਂਦੀ ਸੀ ਧੁੰਦ, ਮੈਂ ਤਾਂ ਕਿਹਾ ਕਿਤੇ ਸੁਬਾਹ ਹੋਊਗੀ, ਪਰ ਨਹੀਂ ਸੀਗੀ। ਕੱਲ੍ਹ ਧੁੰਦ ਬਹੁਤ ਸੀਗੀ। ਤੇ ਨਾਲ ਹੀ ਸਾਰਿਆਂ ਨੂੰ ਜੀ ਸੰਗਰਾਂਦ ਮਹੀਨੇ ਦੀ ਸਭ ਨੂੰ ਵਧਾਈ ਹੋਵੇ, ਖੁਸ਼ੀਆਂ ਲੈ ਕੇ ਆਵੇ ਮਹੀਨਾ, ਤੰਦਰੁਸਤੀ ਨਾਲ ਬਤੀਤ ਹੋਵੇ, ਸਭ ਸੁੱਖ ਸ਼ਾਂਤ ਤੰਦਰੁਸਤ ਰਹਿਣ ਜੀ। ਠੀਕ ਹੈ ਜੀ। ਅੱਜ ਮਹੀਨਾ ਚੜ੍ਹਿਆ ਮੱਘਰ ਦਾ, ਮੱਘਰ ਮਹੀਨੇ ਦੀ ਸੰਗਰਾਂਦ ਹੈ ਜੀ ਅੱਜ। ਤੇ ਆਪਾਂ ਕੱਲ੍ਹ ਸ਼ਾਮੀ ਗੁਰਦੁਆਰੇ ਦੇਗ ਦੇ ਆਏ ਸੀ ਤੇ ਅੱਜ ਸੁਬਾਹ ਜਾਵਾਂਗੇ ਗੁਰਦੁਆਰੇ, ਜੋ ਦਿਨ ਚੜੂਗਾ ਸਦਿਆਂ ਹੀ ਭੋਗ ਪੈ ਜਾਂਦਾ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ।
ਧਾਰਾਂ ਆਪਾਂ ਲਈਆਂ ਕੱਢ ਬਈ, ਤੇ ਦਿਨ ਕਾਫੀ ਚੜ੍ਹ ਗਿਆ, ਪਰ ਕੈਮਰੇ ਦੇ ਵਿੱਚ ਹੈਗੀ ਆ ਧੁੰਦ ਹੀ। ਤੇ ਪੌਣੇ ਛੇ ਲੱਗੇ ਸੀ ਤੇ ਆਪਾਂ ਨੂੰ ਸੱਤ ਵੱਜ ਗਏ ਆ, ਸਵਾ ਘੰਟਾ ਲੱਗ ਗਿਆ ਜੀ। ਤੇ ਇੱਧਰ ਹੁਣ ਆਹ ਦੋਵੇਂ ਝੋਟੀਆਂ ਆਪਾਂ ਬੰਨ੍ਹ ਦਾਂਗੇ ਪੱਠਿਆਂ ਤੇ, ਕਿਉਂਕਿ ਇਹਨਾਂ ਦੀਆਂ ਚੋਣੀਆਂ ਹੁੰਦੀਆਂ ਧਾਰਾਂ ਤੇ ਫਿਰ ਤੰਗ ਕਰਦੀਆਂ, ਕਿਉਂਕਿ ਵੰਡ ਖਾਂਦੀਆਂ ਇੱਕ ਦੂਜੀ ਦਾ। ਇਹਨਾਂ ਨੂੰ ਵੀ ਸਾਈਡ ਤੇ ਕੀਤਾ ਤੇ ਪਾਸੇ ਕਰ ਕਰ ਚੋਇਆ, ਇਹਨਾਂ ਦੀਆਂ ਧਾਰਾਂ ਕੱਢੀਆਂ। ਤੇ ਬਾਕੀ ਗੱਲ ਹੈਗੀ ਆ ਜੀ ਬੱਚਿਆਂ ਦੀ। ਬੱਚੇ ਵੈਸੇ ਆਪਣੇ ਤੰਦਰੁਸਤ ਆ, ਮੈਨੂੰ ਕਹਿ ਦਿੰਦੇ ਆ ਤੂੰ ਵੀ ਫਲਾਨੇ ਥਾਂ ਦੁੱਧ ਪਾ ਕੇ ਆਓ ਪਾ, ਪਰ ਆਪਾਂ ਇਹ ਵਹਿਮ ਭਰਮ ਨਹੀਂ ਕਰਦੇ ਜੀ। ਆਪਣੀ ਬਾਬੇ ਰਾਮਦਾਸ ਅੱਗੇ ਹੀ ਅਰਦਾਸ ਹੈ, ਤੰਦਰੁਸਤ ਰਹਿਣਗੇ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਰੱਖੂਗਾ। ਤੇ ਆਪਾਂ ਨਹੀਂ ਕਿਸੇ ਜਗ੍ਹਾ 'ਤੇ ਹੈ ਨਾ ਦੁੱਧ ਚੜਾਉਂਦੇ ਜਾਂ ਮੰਨਦੇ, ਆਪਾਂ ਤਾਂ ਗੁਰੂ ਘਰ ਹੀ ਜਾਵਾਂਗੇ ਜੀ। ਗੁਰੂ ਘਰ ਦੁੱਧ ਦੇ ਕੇ ਆਉਂਦੇ ਹਾਂ ਤੇ ਉੱਥੇ ਹੀ ਅਰਦਾਸ ਬੇਨਤੀ ਆ। ਕੋਈ ਨਹੀਂ ਜੀ, ਕੋਈ ਘਾਟਾ ਵਾਧਾ ਹੁੰਦਾ ਸਮੇਂ ਦਾ ਹੈ ਨਾ, ਕੋਈ ਨੁਕਸਾਨ ਕਈ ਵਾਰ ਪਸ਼ੂਆਂ 'ਚ ਨਿਕਲ ਜਾਂਦਾ ਜਾਂ ਕੋਈ ਨਹੀਂ ਕਿਸੇ ਪਾਸਿਓਂ ਆਪਾਂ ਨੂੰ ਸੁੱਖ ਮਿਲਣਾ ਹੁੰਦਾ, ਤਾਂ ਕਰਕੇ ਆਪਾਂ ਵਹਿਮ ਭਰਮ ਨਹੀਂ ਕਿਸੇ ਵੀ ਤਰ੍ਹਾਂ ਦਾ ਕਰਦੇ ਜੀ। ਕਿਸੇ ਦੇਹਧਾਰੀ ਗੁਰੂ ਨੂੰ ਗੁਰੂ ਨਹੀਂ ਮੰਨਦੇ, ਜਾਣੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਆਪਾਂ ਹੋਰ ਕਿਸੇ ਨੂੰ ਨਹੀਂ ਮੱਥਾ ਟੇਕਦੇ, ਨਾ ਆਪਾਂ ਕਿਤੇ ਦੁੱਧ ਪਾਉਣੇ ਆ, ਨਾ ਕਰਦੇ। ਆਪਾਂ ਗੁਰੂ ਘਰ ਹੀ ਦੁੱਧ ਚੜਾ ਕੇ ਆਉਣੇ ਹੁੰਦੇ ਆ, ਦੁੱਧ ਦੇ ਕੇ ਆਉਣੇ ਹੁੰਦੇ ਆ। ਠੀਕ ਹੈ ਜੀ, ਆਪਾਂ ਬੰਨ੍ਹ ਲਗੇ ਖੁਰਲੀ ਤੇ ਦੂਜੀਆਂ ਝੋਟੀਆਂ ਨੂੰ ਤੇ ਕਰਦੇ ਆ ਤੁਹਾਡੇ ਨਾਲ ਥੋੜ੍ਹੀ ਦੇਰ ਬਾਅਦ ਗੱਲ। ਦੇਖ ਲਓ ਜੀ, ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਧੁੰਦ ਬਣੀ ਹੋਈ ਆ। ਤੇ ਬਾਕੀ ਗੱਲ ਹੈ ਜੀ ਸੰਗਰਾਂਦ ਦੀ, ਅੱਜ ਸੰਗਰਾਂਦ ਹੈ ਤੇ ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦੇਵ ਜੀ ਦਾ ਹੈ ਨਾ ਪ੍ਰਕਾਸ਼ ਉਤਸਵ ਯਾਨੀ ਕਿ ਗੁਰਪੁਰਬ ਹੁੰਦਾ। ਉਹਨਾਂ ਨੇ ਵਹਿਮ ਭਰਮ ਤੋੜਿਆ ਸੀ ਹੈ ਨਾ ਵੀ ਕੱਤੇ ਦੇ ਮਹੀਨੇ ਜਿਹੜਾ ਬੱਚਾ ਜਨਮ ਲੈਂਦਾ ਉਹਨੂੰ ਸ਼ੁਭ ਨਹੀਂ ਮੰਨਿਆ ਜਾਂਦਾ ਸੀ, ਪਰ ਗੁਰੂ ਜੀ ਨੇ ਉਹ ਵਹਿਮ ਭਰਮ ਤੋੜਿਆ ਸੀ। ਤਾਂ ਕੱਤੇ ਦੀ ਸੰਗਰਾਂਦ ਪੂਰਨਮਾਸ਼ੀ ਨੂੰ ਉਹਨਾਂ ਦਾ ਦਿਹਾੜਾ ਮਨਾਇਆ ਜਾਂਦਾ, ਪਰ ਬਹੁਤ ਗਲਤ ਕੀਤਾ ਪਿਆ ਜੀ। ਹੁਣ ਮੱਘਰ ਚੜ੍ਹ ਗਿਆ। ਕੱਲ੍ਹ ਕੱਲ੍ਹ ਸੀਗਾ ਗੁਰੂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਅਤੇ ਇੰਨਾ ਲੇਟ ਨਹੀਂ ਕਰਨਾ ਚਾਹੀਦਾ, ਕਿਉਂਕਿ ਸ਼ੁਰੂ ਤੋਂ ਆਪਾਂ ਪੜ੍ਹਦੇ ਆਏ ਹਾਂ, ਕਿਤਾਬਾਂ 'ਚ ਸੁਣਿਆ ਇਹ ਵੀ ਕੱਤਕ ਦੀ ਪੂਰਨਮਾਸ਼ੀ ਨੂੰ ਉਹਨਾਂ ਨੇ ਪ੍ਰਕਾਸ਼ ਕੀਤਾ ਸੀ, ਉਹਨਾਂ ਦਾ ਪ੍ਰਕਾਸ਼ ਹੋਇਆ ਸੀ, ਉਹਨਾਂ ਦਾ ਜਨਮ ਹੋਇਆ ਸੀਗਾ। ਠੀਕ ਹੈ ਜੀ, ਬਾਕੀ ਤੁਸੀਂ ਆਪੋ ਆਪਣੇ ਵਿਚਾਰ ਦੱਸਿਓ ਵੀ ਇਹ ਸਹੀ ਉਹਨਾਂ ਦਿਨਾਂ 'ਤੇ ਹੀ ਆਪਾਂ ਨੂੰ ਕਰਨਾ ਚਾਹੀਦਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਡੇ ਨਾਲ ਥੋੜ੍ਹੀ ਦੇਰ ਬਾਅਦ। ਝੋਟੀਆਂ ਵੀ ਆਪਾਂ ਬੰਨ੍ਹਤੀਆਂ ਜੀ ਪੱਠਿਆਂ 'ਤੇ ਇੱਥੋਂ ਖੋਲ੍ਹ ਕੇ, ਤੇ ਇਹਨਾਂ ਦੇ ਪੱਠੇ ਵੀ ਆਪਾਂ ਠੀਕ ਕਰਕੇ ਥੋੜ੍ਹਾ ਜਿਹਾ ਹੋਰ ਵੰਡ ਲਾ ਦਿੰਦੇ, ਸਾਰੇ ਖਾ ਲੈਣਗੀਆਂ। ਤੇ ਲਾਈਟਾਂ ਆਪਾਂ ਕਰਤੀਆਂ ਬੰਦ ਤੇ ਦੁੱਧ ਚੱਕ ਕੇ ਲੈ ਗਏ ਆਪਾਂ ਉੱਧਰ ਨੂੰ, ਤੇ ਆਪਣਾ ਕਿਸੇ ਦੇ ਘਰੇ ਦੁੱਧ ਜਾਂਦਾ ਆਪਾਂ ਉਹ ਵੀ ਦੁੱਧ ਮਿਣ ਕੇ ਪਾਤਾ ਅਗਲੇ ਦਾ।
ਤੇ ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ, ਕਰਦੇ ਹਾਂ ਦੁੱਧ ਗਰਮ ਤੇ ਬਣਾਉਣੇ ਆ ਚਾਹ, ਫਿਰ ਜਾ ਕੇ ਆਉਣੇ ਆ ਗੁਰੂ ਘਰ। ਤੇ ਆਪਾਂ ਸਾਰਾ ਘੇਰਾ ਚੈੱਕ ਕਰ ਲਿਆ, ਇੱਥੋਂ ਬੰਨ੍ਹ ਤੇ ਆ ਪਸ਼ੂ, ਕੋਈ ਖੁੱਲਦਾ ਨਹੀਂ। ਹੁਣ ਆਪਾਂ ਅੱਧੇ ਘੰਟੇ ਘੰਟੇ ਬਾਅਦ ਆਵਾਂਗੇ ਤੇ ਖਲ ਭਿਉਣੇ ਆ ਜੀ। ਖਲ ਬੋਰੀ ਹਜੇ ਖੋਲ੍ਹਣ ਵਾਲੀ ਆ, ਕਿਉਂਕਿ ਟਾਈਮ ਨਾਲ ਭਿੱਜੀ ਹੋਊ ਖਲ ਤਾਂ ਫੁੱਲ ਜਾਂਦੀ ਆ, ਫਿਰ ਪੱਠੇ ਰਲਾਉਣੇ ਸੌਖੇ ਆ। ਠੀਕ ਹੈ ਜੀ, ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਇਹੀ ਮੇਰੀਆਂ ਗੱਲਾਂ ਬਾਤਾਂ ਤੇ ਇਹੀ ਸੁਬਾਹ ਦੇ ਕੰਮ ਹੁੰਦੇ ਆ ਜੀ। ਇੰਨਾ ਟਾਈਮ ਲੱਗ ਜਾਂਦਾ ਇਕੱਲੀ ਨੂੰ ਕੰਮ ਕਾਰ ਕਰਦੀ ਨੂੰ, ਬਸ ਆਈਂ ਦਿਨ ਬੀਤ ਹੋ ਜਾਂਦਾ, ਕਿਉਂਕਿ ਹੁਣ ਦਿਨ ਆ ਗਏ ਛੋਟੇ। ਠੀਕ ਹੈ ਜੀ, ਓਕੇ।